ਮੈਨੂੰ ਮੱਤ ਨਾ ਦੇ, ਮੈਨੂੰ ਸਾਰੀ ਸਮਝ ਹੈਗੀ ਮੈਂ ਕੀ ਕਰਨਾ ਕੀ ਨਹੀਂ ਕਰਨਾ। ਜਾ ਜੋਰੂ ਦਾ ਗੁਲਾਮ, ਜਾ ਕੇ ਰਸੋਈ ਚ ਵੇਖ ਸੌਦਾ ਲਿਆਉਣ ਵਾਲਾ ਹੈ, ਜਾ ਕੇ ਲਿਆ ਕੇ ਦੇ।
ਭਾਂਡੇ ਤੇ ਹੋ ਗਏ। ਦੀਦੀ ਵੇਖਾਂ ਕਿੱਥੇ। ਸੀਮਾ ਦੀਦੀ ਕਿੱਥੇ ਜੇ? ਦੀਦੀ ਕਿੱਥੇ ਜੇ?
ਰਾਬੀਆ ਤਿਆਰ ਹੋ ਗਈ ਹੁਣ, ਜਾਣਾ ਨਾ ਨਾਨੀ ਘਰ? ਚੱਲ ਫਿਰ। ਤੇ ਮੇਰੀ ਗੱਲ ਸੁਣ, ਏਕਮ ਨੂੰ ਲੈ ਜਾਈਏ ਨਾਲ? ਏਕਮ ਇੱਧਰ ਆ, ਇੱਧਰ ਆ। ਮੈਨੂੰ ਪਤਾ ਸੀ ਤੂੰ ਰਹਿਣਾ ਨਹੀਂ ਹੈਗਾ, ਤੂੰ ਮੈਨੂੰ ਪਹਿਲਾਂ ਹੀ ਕਹਿਣਾ ਵੀ ਤਾਈ ਜੀ ਮੈਨੂੰ ਵੀ ਲੈ ਜਾਓ। ਮੈਂ ਇਸੇ ਕਰਕੇ ਤੁਹਾਨੂੰ ਦੋਨਾਂ ਨੂੰ ਤਿਆਰ ਕਰ ਦਿੱਤਾ। ਤੇ ਤੂੰ ਵੀ ਮੇਰੇ ਨਾਲ ਚੱਲ, ਸ਼ਾਮ ਨੂੰ ਆ ਜਾਂਗੇ ਆਪਾਂ, ਠੀਕ ਹੈ? ਮੰਮਾ ਤੇਰੀ ਨੂੰ ਮੈਂ ਕਹਿ ਦਾਂਗੀ। ਚਲੋ ਜਾਓ ਏਕਮ, ਸੈਂਡਲ ਪਾਓ ਆਪਣੇ, ਸਟੋਰ 'ਚ ਪਏ ਆ।
ਲੈ ਕਿਹਦਾ ਫੋਨ ਆ ਗਿਆ? ਸ਼ੈਲੀ ਧੀ ਦਾ ਆ ਗਿਆ ਫੋਨ। ਹੈਲੋ।
ਹੈਲੋ, ਹਾਂਜੀ ਮੰਮਾ, ਸਤਿ ਸ਼੍ਰੀ ਅਕਾਲ, ਕੀ ਹਾਲ?
ਸਤਿ ਸ਼੍ਰੀ ਅਕਾਲ ਬੇਟੇ, ਕੀ ਹਾਲ ਹੈ?
ਹਾਂਜੀ ਠੀਕ ਆ।
ਹੋਰ ਬੱਚਿਆਂ ਦਾ ਕੀ ਹਾਲ ਹੈ?
ਠੀਕ ਹੈ ਬੱਚਿਆਂ ਦਾ।
ਕੀ ਕਰਦੀ ਪਈ ਹੈ?
ਮੈਂ ਹੁਣੇ ਵਿਹਲੀ ਹੋ ਕੇ ਬੈਠੀ ਸੀ, ਮੈਂ ਕਿਹਾ ਤੁਹਾਨੂੰ ਫੋਨ ਹੀ ਕਰ ਲਵਾਂ।
ਆ ਜਾ ਫਿਰ ਇੱਧਰ ਆ ਜਾ। ਚੁੱਪ ਹੀ ਕਰ ਗਈ ਹੈ, ਕੀ ਗੱਲ? ਗੱਲ ਕਰ ਹੁਣ।
ਹਾਂਜੀ ਮੰਮਾ, ਮੈਂ ਪਰਸੋਂ ਤੇ ਹੋ ਕੇ ਗਈ ਹਾਂ ਹਲੇ ਤੇ। ਭਾਬੀਆਂ ਨੇ
ਤਾਂ ਕੀ ਹੋਇਆ ਫਿਰ, ਪਰਸੋਂ ਹੋ ਕੇ ਆਈ, ਮ- ਸਾਗਰ ਨੂੰ ਨਾਲ ਲੈ ਕੇ ਤੇ ਆ ਜਾ।
ਹਾਂ, ਉਹ ਤੇ ਅੱਗੇ ਹੀ ਕਹਿੰਦਾ ਮੇਰਾ ਉੱਥੇ ਦਿਲ ਲੱਗਦਾ, ਮੈਂ ਉੱਥੇ ਜਾਣਾ।
ਤੇ ਕੋਈ ਗੱਲ ਨਹੀਂ, ਆ ਜਾ ਫਿਰ, ਘੜੀ ਦੀ ਘੜੀ ਆ ਜਾ।
ਹੋਰ ਭਾਬੀਆਂ ਦਾ ਕੀ ਹਾਲ?
ਠੀਕ ਹੈ, ਭਾਬੀਆਂ ਠੀਕ ਨੇ।
ਦੀਦੀ ਚੱਲੇ ਜੀ? ਤਿਆਰ ਹੋ ਗਏ?
ਹਾਂ ਪ੍ਰੀਤ, ਮੈਂ ਹੋ ਗਈ ਤਿਆਰ ਤੇ ਸ਼ਾਮ ਨੂੰ ਆ ਜਾਂਗੀ। ਏਕਮ ਇੱਧਰ ਆਓ।
ਏਕਮ ਏਕਮ ਵੀ ਨਾਲ ਚੱਲੀ ਜੇ?
ਮੈਂ ਉਹੀ ਕਹਿਣ ਲੱਗੀ ਆ, ਮੈਂ ਨਾ ਏਕਮ ਨੂੰ ਵੀ ਲੈ ਚੱਲੀ ਆ ਨਾਲ। ਇਹਨਾਂ ਨੇ ਰ-
ਅੱਛਾ, ਜੇ ਤੰਗ ਤੰਗ ਨਾ ਕਰੇ ਤੁਹਾਨੂੰ ਬਾਅਦ ਚ।
ਤੈਨੂੰ ਪਤਾ ਦੋਨਾਂ ਨੇ ਰਹਿਣਾ ਨਹੀਂ ਇੱਕ ਦੂਜੇ ਤੋਂ ਬਿਨਾਂ, ਤੇ ਇਸ ਕਰਕੇ ਮੈਂ ਦੋਨਾਂ ਦੇ ਜਿਹੜੇ ਸਕੂਲ ਵਾਲੇ ਸ- ਸੂਟ ਤਿਆਰ ਕਰਾਏ ਸੀ ਨਾ ਫੰਕਸ਼ਨ ਵਾਲੇ, ਮੈਂ ਪਾ ਦਿੱਤੇ ਇੱਕੋ ਜਿੱਕੇ, ਤੇ ਮੈਂ ਕਿ ਦੋਨਾਂ ਨੂੰ ਲੈ ਜਾਂਦੀ ਆ।
ਹਾਂਜੀ ਹਾਂਜੀ ਆ ਦੋਨ ਦੋਨੋਂ ਇੱਕੋ ਜਿਹੇ ਆ ਗਏ ਸੂਟ।
ਔਰ ਤੇ ਮੈਂ ਸ਼ਾਮ ਨੂੰ ਆ ਜਾਂਗੀ, ਤੇ ਤੂੰ ਆਪਣਾ ਕੰਮ ਕੁਮ ਕਰ ਲਈ, ਉਹ ਜਿਹੜਾ ਤੈਨੂੰ ਮੈਂ ਆਇਆ ਵਾ ਨਾ ਦੁਕਾਨ ਦਾ, ਇਹ ਨਾ ਹੋਏ ਵੀ ਰੋਟੀ ਪਾਣੀ ਨੂੰ ਲੱਗੀ ਰਹੀ।
ਠੀਕ ਹੈ। ਹਾਂਜੀ ਠੀਕ ਹੈ ਜੀ। ਹਾਂਜੀ ਹਾਂਜੀ।
ਸਬਜ਼ੀ ਤੇ ਮੈਂ ਬਣਾ ਦਿੱਤੀ ਆ।
ਹਾਂਜੀ ਠੀਕ ਜੀ।
ਠੀਕ ਹੈ ਨਾ?
ਹਾਂਜੀ।
ਚਲੋ ਏਕਮ, ਚਲੋ।
ਤੁਸੀਂ ਚੱਲੇ ਜੀ?
ਹਾਂ ਪ੍ਰੀਤ, ਮੈਂ ਚੱਲੀ ਆ।
ਮੰਮੀ ਮੰਨ ਗਏ?
ਕਿੱਥੇ, ਤੈਨੂੰ ਤਾਂ ਪਤਾ ਹੈਗਾ ਮੰਮੀ ਦੇ ਸੁਭਾਅ ਦਾ, ਉਹ ਕਿੱਥੋਂ ਮੰਨਦੇ ਆ, ਮਸਾਂ ਹੀ ਮਨਾਇਆ। ਪਰ
ਉਹ ਤੇ ਮੈਨੂੰ ਨਹੀਂ ਜਾਣ ਦਿੰਦੇ, ਤੁਹਾਨੂੰ ਕਿਵੇਂ ਕਹਿਤਾ।
ਮੈਂ ਪਤਾ ਕੀ, ਵੇਖ ਮੰਮੀ ਠੀਕ ਨਹੀਂ ਹੈਗੀ ਤੇ ਮੈਂ ਤੇ ਪਤਾ ਲੈਣ ਚੱਲੀ ਆ, ਮੈਂ ਕੋਈ ਰਹਿਣ ਥੋੜੀ ਜਾਣਾ ਵਾ।
ਹਾਂਜੀ ਉਹ ਵੀ ਹੈਗਾ। ਹਾਂਜੀ ਹਾਂਜੀ।
ਹੁਣ ਜੇ ਮੰਮਾ ਇਸ ਤਰ੍ਹਾਂ ਵੀ ਨਾ ਜਾਣ ਦੇਣਗੇ ਤੇ ਫਿਰ ਬੜੀ ਮਾੜੀ ਗੱਲ ਆ।
ਹਾਂਜੀ ਉਹ ਤੇ ਗਏ।
ਬਸ ਮੈਂ ਤਾਂ ਹੀ ਤਾਂ ਕਿਹਾ, ਮੈਂ ਕਿਹਾ ਮੈਂ ਸਬਜ਼ੀ ਸੁਬਜੀ ਬਣਾ ਦਿੱਤੀ ਆ ਤੇ ਮੈਂ ਹੋ ਆਉਣਾ ਵਾ ਤੇ ਸ਼ਾਮ ਤੱਕ ਮੈਂ ਵਾਪਸ ਆ ਜਾਣਾ ਵਾ।
ਹਾਂਜੀ।
ਤੇ ਤੂੰ ਹੀ ਆਪਣਾ ਕੰਮ ਕਰੀ, ਤੂੰ ਨਾ ਲੱਗੀ ਰਹੀ।
ਠੀਕ, ਇੱਕ ਵਾਰੀ ਮੰਮੀ ਨੂੰ ਪੁੱਛ ਜਿਓ ਫਿਰ ਵੀ ਕੀ ਕਹਿੰਦੇ ਆ, ਫਿਰ ਬਾਅਦ ਚ ਮੰਮੀ ਫੇਰ ਬੋਲਣਗੇ।
ਨਹੀਂ, ਮੈਂ ਕਹਿ ਕੇ ਜਾਵਾਂਗੀ, ਹੋਰ ਮੈਂ ਆਪਣੇ ਗੱਲ ਬਿਪਤਾ ਪਾਉਣੀ ਆ। ਆਹੋ, ਚਲ ਆ ਜਾ।
ਲੈ ਮਹਾਰਾਣੀ ਵੇਖ ਲੋ ਕਿੱਡੀ ਛੇਤੀ ਤਿਆਰ ਹੋ ਗਈ ਪੇਕੇ ਜਾਣ ਨੂੰ, ਫਟਾਫਟ ਤਿਆਰ ਹੋ ਗਈ ਏ। ਕੁੜੀਆਂ ਵੀ ਨਾਲ ਤਿਆਰ ਕਰ ਲਈਆਂ। ਸਹੁਰਿਆਂ ਦਾ ਕੋਈ ਕੰਮ ਹੋਵੇ, ਲੈ ਤੁਰੀ ਆਉਂਦੀ ਉਹ ਪੇਕੇ ਜਾਣ ਨੂੰ। ਜੇ ਮੈਂ ਨਾ ਕਰ ਦਿੱਤੀ ਨਾ ਤੇ ਇਹਨੇ ਬੂਥਾ ਬਣਾ ਲੈਣਾ। ਫਿਕਰ ਏ ਨਾ ਦਿਓਰ ਦਾ ਫਿਕਰ ਏ, ਨਾ ਨਨਾਨਾ ਦਾ ਫਿਕਰ ਏ, ਤੁਰ ਪੈਂਦੀਆਂ ਨੇ ਪੇਕੇ। ਪਤਾ ਨਹੀਂ ਪੇਕੇ ਕੀ ਪਿਆ ਹੋਇਆ ਇਹਨਾਂ ਨੂੰ।
ਮੰਮੀ,
ਹਾਂਜੀ।
ਮੈਂ ਨਾ ਚੱਲੀ ਆ ਪੇਕੇ।
ਤੂੰ ਕਿਉਂ ਪੇਕੇ ਚੱਲੀ ਆ? ਉਹ ਤੇਰੀ ਨਨਾਣ ਆਉਣ ਲੱਗੀ, ਸ਼ੈਲੀ ਆਉਣ ਲੱਗੀ, ਸਾਗਰ ਆਉਣ ਲੱਗਿਆ, ਤੂੰ ਕੀ ਕਰਨ ਜਾਣਾ ਪੇਕੇ?
ਮੰਮੀ, ਤੁਹਾਨੂੰ ਮੈਂ ਦੱਸਿਆ ਤਾਂ ਸਹੀ ਸੀ, ਮੇਰੀ ਮੰਮੀ ਠੀਕ ਨਹੀਂ ਹੈਗੀ, ਪਤਾ ਲੈਣ।
ਤੇ ਕੋਈ ਨਹੀਂ, ਤੂੰ ਕੱਲ ਚੱਲੀ, ਉਹਨਾਂ ਨੂੰ ਰੋਟੀ ਪਾਣੀ ਕਿਹਨੇ ਬਣਾਉਣੀ? ਇੱਕ ਜਣੀ ਰੋਟੀ ਪਾਣੀ ਬਣਾਓ ਤੇ ਇੱਕ ਜਣੀ ਸਫਾਈਆਂ ਕਰੋ, ਚਾਦਰਾਂ ਚੁਦਰਾਂ।
ਮੰਮੀ, ਮੇਰੀ ਗੱਲ ਸੁਣੋ, ਸਬਜ਼ੀ ਤੇ ਮੈਂ ਸਵੇਰੇ ਉੱਠ ਕੇ ਬਣਾ ਲਈ ਸੀ।
ਮੈਨੂੰ ਮੱਤਾਂ ਨਾ ਦੇ, ਰਾਜਮਾ ਚੌਲ ਬਣਾ, ਉਹ ਸਾਗਰ ਨੂੰ ਬੜੇ ਪਸੰਦ ਹੈਗੇ ਨੇ। ਇੱਕ ਜਣੀ ਉਹ ਕੰਮ ਕਰ ਲੇ, ਇੱਕ ਜਣੀ ਚਾਦਰਾਂ ਚੁਦਰਾਂ ਵਿਛਾ ਲਵੇ। ਮੇਰੇ ਕੋਲ ਜਾਓ ਤੁਸੀਂ, ਰੋ- ਬਣਾਓ ਸਾਰਾ ਕੁਛ, ਉਹਨੇ ਆਉਣਾ ਜੇ, ਆਉਣ ਵਾਲੀ ਜੇ।
ਮੰਮੀ, ਤੁਹਾਨੂੰ ਪਤਾ ਮੈਂ ਮਾਲ ਬਣਾਉਣਾ ਹੈਗਾ ਏ, ਤੇ ਹਾਲੇ ਚੱਦਰ ਚੁੱਦਰ ਤੇ ਕਿੰਨੇ ਦਾ ਹਾਲੇ ਸਵੇਰੇ ਵਿਛਾਈਆਂ ਤੇ ਸਾਫ ਸਫਾਈ ਕੀਤੀ।
ਗੱਲ ਨਹੀਂ, ਮਾਲ ਬਣਾਉਣਾ ਹੈ ਨਾ ਤੇ ਬਣਾ, ਕੋਈ ਗੱਲ ਨਹੀਂ, ਰਾਤ ਨੂੰ ਬਣਾਈ। ਕੁੜੀ ਨੇ ਕਿਹੜਾ ਰੋਜ਼ ਰੋਜ਼ ਆਉਣਾ, ਉਹਨੇ ਸ਼ਾਮ ਨੂੰ ਚੱਲ ਜਾਣਾ। ਤੇ ਜਾ ਕੇ ਕੰਮ ਕਰੋ ਦੋਵੇਂ ਜਣੀਆਂ। ਸੀਮਾ, ਚੱਲ ਰਸੋਈ ਦੇ ਵਿੱਚ ਚੱਲ, ਤੇ ਚੱਲ ਨੀ ਤੂੰ ਆਪਣੇ ਸਫਾਈਆਂ ਸਫੂਈਆਂ ਕਰੋ, ਤੇ ਮੈਂ ਤੁਹਾਡੀਆਂ ਗੱਲਾਂ ਨਹੀਂ ਸੁਣਨੀਆਂ। ਉਹਨੇ ਆਉਣ ਵਾਲੀ ਤੇ ਫਿਰ ਆਉਣ ਰੋਟੀ ਪਾਣੀ ਕਿੰਨੇ ਪਕਾਣੀ ਹੈ? ਜਾਓ ਫਟਾਫਟ ਜਾਓ, ਆਪਣਾ ਕੰਮ ਕਰੋ। ਸ਼ਾਮੀ ਚੱਲ ਜੀ ਪੇਕੇ ਕੱਲ।
ਦੀਦੀ, ਤੁਹਾਨੂੰ ਵੇਲੇ ਮੈਂ ਕਿਹਾ ਸੀ ਨਾ ਪਹਿਲਾਂ ਹੀ ਕਿ ਮੰਮੀ ਨੇ ਨਹੀਂ ਜਾਣ ਦੇਣਾ ਹੈਗਾ। ਹਾਂ ਦੀਦੀ, ਤੇ ਕੱਲ ਤੇ ਹੋ ਗਈ ਏ ਤੇ ਫੇਰ।
ਆਹ ਸਹੀ ਗੱਲ ਹੈ ਪ੍ਰੀਤ, ਸ਼ੈਲੀ ਤੇ ਦੂਜੇ ਦਿਨ ਇੱਥੇ ਤੁਰੀ ਰਹਿੰਦੀ ਆ, ਤੇ ਜਦੋਂ ਮੈਂ ਪੇਕੇ ਦਾ ਨਾਂ ਲਵਾਂ ਉਦੋਂ ਮੰਮੀ ਨੇ ਕੋਈ ਨਾ ਕੋਈ ਗੱਲ ਸੁਣਾ ਦਿੰਨੀ ਆ।
ਉਦੋਂ ਦਾ ਮਾਲ ਵਾਲਾ ਮੰਗਣ ਦੇ, ਮਾਲ ਮੰਗਣ ਦਿਆ, ਮੰਮੀ ਕਹਿੰਦੇ ਨਹੀਂ, ਤੁਸੀਂ ਸਫਾਈ ਕਰੋ, ਹਾਲੇ ਸਵੇਰੇ ਸਫਾਈ ਕੀਤੀ ਤੇ।
ਮੈਂ ਕੀ ਕਰਾਂ ਹੁਣ, ਤੂੰ ਸਫਾਈਆਂ ਵੱਲ ਹੋ ਜਾ ਤੇ ਮੈਨੂੰ ਰਾਜਮਾ ਚੌਲ ਬਣਾਉਣੇ ਪੈਣੇ ਆ।
ਚਲੋ ਠੀਕ।
ਕੀ ਆ ਨਾ, ਮੰਮੀ ਠੀਕ ਨਹੀਂ ਆ, ਉਧਰੋਂ ਉਡੀਕਦੇ ਹੋਣੇ ਆ ਤੇ ਉਧਰੋਂ ਇਹ ਆਉਂਦੇ ਹੋਣੇ ਆ ਵੀ ਚੱਲ ਸੀਮਾ ਚੱਲੀਏ, ਤੇ ਇਹਨਾਂ ਨੇ ਨਵੀਂ ਡਿਮਾਂਡ ਰੱਖ ਦਿੱਤੀ, ਰਾਜਮਾ ਚੌਲ ਬਣਾ। ਵੇਖਾਂ ਰਾਜਮਾ ਹੈਗੇ ਆ।
ਸੀਮਾ, ਹੋ ਗਈ ਤਿਆਰ? ਚੱਲ ਮੈਂ ਇਸ ਤਰ੍ਹਾਂ ਕਰ, ਹੱਥ ਹੁੱਥ ਧੋ ਲਾਂ, ਫਿਰ ਚੱਲਦੇ ਆਂ। ਚੱਲ ਸੀਮਾ, ਤੂੰ ਸੁਣਦੀ ਨਹੀਂ ਪਈ ਗੱਲ?
ਮੇਰੀ ਗੱਲ ਸੁਣੋ, ਜਾਣਾ ਕੀ ਆ, ਉਹ ਆਉਣ ਲੱਗੀ ਤੁਹਾਡੀ ਭੈਣ ਸ਼ੈਲੀ, ਤੇ ਮੰਮਾ ਕਹਿੰਦੇ ਨਹੀਂ ਜਾਣਾ, ਰੋਟੀ ਤਿਆਰ ਕਰ।
ਹੂੰ। ਹੂੰ। ਅੱਛਾ, ਸ਼ੈਲੀ ਹੋਣ ਲੱਗੀ ਆ?
ਤੇ ਹੋਰ।
ਤੇ ਸ਼ੈਲੀ ਤਾਂ ਜੇ ਪਰਸੋਂ ਕੇ ਗਈ ਆ।
ਆਪਾਂ ਨੀ ਨਾ ਕਹਿੰਦੀਆਂ ਚੰਗੀਆਂ ਲੱਗਦੀਆਂ, ਭਾਬੀਆਂ ਕਹਿਣ ਤੇ ਬੁਰੀਆਂ।
ਉਹ ਯਾਰ ਮੇਰੀ ਗੱਲ ਸੁਣ, ਉਹਦਾ ਦਿਲ ਕਰਦਾ ਨਾ ਆਉਣ ਨੂੰ। ਅੱਛਾ ਮੇਰੀ ਗੱਲ ਸੁਣ, ਤੂੰ ਤਿਆਰ ਹੋ ਜਾ, ਕੋਈ ਨਹੀਂ ਮੈਂ ਤੈਨੂੰ ਛੱਡ ਆਉਣਾ ਵਾ।
ਦਿਲ ਕਰਦਾ? ਮੈਂ ਤੇ ਮਜਬੂਰੀ ਨੂੰ ਚੱਲੀ ਸਾਂ, ਤੁਹਾਨੂੰ ਪਤਾ ਨਾ ਮੰਮੀ ਠੀਕ ਨਹੀਂ ਹੈਗੀ ਤੇ ਪਤਾ ਲੈਣ ਚੱਲੀ ਆ। ਉਹਦਾ ਜੇ ਦਿਲ ਕਰਦਾ ਵਾ ਤੇ ਆਪਾਂ ਤੇ ਚੱਲੇ ਆ ਕੋਈ ਹਾਲ ਚਾਲ ਪੁੱਛਣ। ਮੇਰੀ ਗੱਲ ਸੁਣੋ ਤੁਸੀਂ, ਮੈਂ ਤਾਂ ਤਿਆਰ ਸੀ ਪਰ ਉਹਨਾਂ ਨੇ ਮੈਨੂੰ ਮਨਾ ਕਰ ਦਿੱਤਾ। ਸਵੇਰੇ ਮੈਂ ਤੁਹਾਡੇ ਸਾਹਮਣੇ ਸਵੇਰੇ ਉੱਠ ਕੇ ਸਬਜ਼ੀ ਬਣਾਈ ਆ ਨਾ, ਹੁਣ ਕਹਿੰਦੇ ਆ ਸਾਗਰ ਨੂੰ ਰਾਜਮਾ ਚੌਲ ਪਸੰਦ ਆ, ਉਹ ਬਣਾ ਤੇ ਨਾਲ ਪਨੀਰ ਬਣਾ। ਹੁਣ ਮੈਂ ਉਹ ਬਣਾਉਣ ਲੱਗੀ ਜੇ।
ਉਹ ਮੇਰੀ ਗੱਲ ਸੁਣ, ਉਹ ਪ੍ਰੀਤ ਭਾਬੀ ਹੈ ਤੇ ਹੈ ਵਾ ਘਰੇ, ਤੇ ਉਹਨਾਂ ਨੇ ਬਣਾ ਲੈਣਾ ਵਾ। ਤੂੰ ਇਸ ਤਰ੍ਹਾਂ ਕਰ, ਤਿਆਰ ਹੋਈ ਆ, ਚੱਲ ਮੈਂ ਤੈਨੂੰ ਦੋ ਮਿੰਟ ਛੱਡ ਆਉਣਾ ਤੇ ਮੰਮੀ ਨਾਲ ਮੈਂ ਆਪੇ ਗੱਲ ਕਰ ਲੈਣਾ ਵਾ।
ਪ੍ਰੀਤ ਭਾਬੀ ਨੇ ਕੀ ਕਰਨਾ ਵਾ? ਪ੍ਰੀਤ ਦੀ ਨੇ ਤੇ ਵੇਖੋ ਸਬਜ਼ੀ ਉਹ ਕਰਨਾ, ਮਾਲ ਦੇਣਾ ਵਾ।
ਹਾਏ ਹਾਏ, ਤੇ ਮਾਲ ਆਪੇ ਬਾਅਦ ਚ ਬਣਾ ਲੈਣਗੇ ਯਾਰ, ਦੱਸ।
ਤੁਸੀਂ ਮੰਮੀ ਨਾਲ ਗੱਲ ਕਰੋ, ਜੇ ਕਹਿਣਗੇ ਨਾ ਤੇ ਫਿਰ ਮੈਂ ਚੱਲ ਜਾਂਗੀ, ਨਹੀਂ ਤੇ ਨਹੀਂ। ਜਾਓ ਮੰਮੀ ਨੂੰ ਪੁੱਛੋ ਪਹਿਲਾਂ ਤੁਸੀਂ।
ਉਹ ਯਾਰ ਮੰਮੀ ਨੇ ਮਨਾ ਥੋੜਾ ਕਰਨਾ ਵਾ, ਦੱਸ।
ਮੈਨੂੰ ਮਨਾ ਕੀਤਾ ਨਾ, ਤੁਸੀਂ ਗੱਲ ਤੇ ਕਰੋ ਜਾ ਕੇ, ਆਪਣੀਆਂ ਗੱਲਾਂ ਕਰੀ ਜਾਂਦੇ ਹੋ।
ਹੈਂ ਦੱਸ। ਮੰਮੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂਜੀ ਪੁੱਤਰ। ਦੱਸੋ।
ਅੱਛਾ ਉਹ ਸੀਮਾ ਜਾਨ ਕਹਿੰਦੀ ਵੀ ਮੈਂ ਪੇਕੇ ਜਾਣਾ ਵਾ।
ਤੇ ਤੁਹਾਨੂੰ ਪੁੱਤਰ ਤੈਨੂੰ ਪਤਾ ਤਾਂ ਹੈਗਾ ਤੇਰੀ ਭੈਣ ਆਉਣ ਲੱਗੀ ਹੈ।
ਮੰਮੀ ਮੇਰੀ ਗੱਲ ਸੁਣੋ, ਆ ਸ਼ੈਲੀ ਤੇ ਪਰਸੋਂ ਹੋ ਕੇ ਗਈ ਆ।
ਹਾਂਜੀ।
ਵੇਖੋ ਪਤਾ ਕਿਉਂ ਮੈਂ ਕਹਿੰਦਾ, ਉਹਦੇ ਮੰਮੀ ਠੀਕ ਨਹੀਂ ਹੈਗੇ, ਤੁਹਾਨੂੰ ਪਤਾ ਹੀ ਆ, ਉਹਨੇ ਤੁਹਾਨੂੰ ਦੱਸਿਆ ਵੀ ਹੋਊਗਾ।
ਹੂੰ ਹਾਂਜੀ ਮੈਨੂੰ ਦੱਸਿਆ ਤੇ ਹੈਗਾ ਵਾ, ਹੁਣ ਮੈਂ ਦੱਸੋ ਕੀ ਕਰਾਂ ਹੁਣ? ਉਹ ਉਹਨੇ ਆਉਣਾ ਵਾ, ਉਹਨੇ ਕੀ ਕਰਨਾ? ਕੋਈ ਗੱਲ ਨਹੀਂ, ਕੱਲ ਪਤਾ ਲੱਗੇਗਾ ਇਹਦੀ ਮ- ਮੰਮੀ ਕਿਹੜੀ ਹਸਪਤਾਲ ਦਾਖਲ ਹੈਗੀ ਹੈ। ਤੁਸੀਂ ਪੁੱਤ ਮੇਰੀ ਗੱਲ ਸੁਣ ਪੁੱਤਰ, ਤੁਸੀਂ ਕੱਲ ਚੱਲ ਜਿਓ, ਅੱਜ ਉਹਨੇ ਸ਼ਾਮ ਨੂੰ ਚੱਲ ਜਾਣਾ ਹੈ, ਤੇ ਘੜੀ ਦੀ ਘੜੀ ਉਹਨੇ ਇਹਨੇ ਵਿਚਾਰੀ ਨੇ ਆਉਣਾ ਹੈ।
ਵੇਖੋ ਉਹਨੂੰ ਛੱਡ ਕੇ ਤੇ ਉਸੇ ਵੇਲੇ ਆ ਜਾਣਾ ਵਾ।
ਤੁਸੀਂ ਕੋਈ ਗੱਲ ਨਹੀਂ, ਤੁਸੀਂ ਕੱਲ ਚੱਲ ਜਿਓ ਦੋਵੇਂ ਜਾਣੇ।
ਮੰਮੀ ਤੁਹਾਨੂੰ ਪਤਾ ਤਾਂ ਹੈਗਾ ਸੀਮਾ ਦੀ ਆਦਤ ਦਾ, ਤੁਹਾਨੂੰ ਪਤਾ ਛੇਤੀ ਕਿਤੇ ਕਹਿੰਦੀ ਨਹੀਂ ਆ, ਉਹਦੀ ਮੰਮੀ ਜ਼ਿਆਦਾ ਨਹੀਂ ਠੀਕ ਹੈਗੀ ਤਾਂ ਕਹਿੰਦੀ ਆ।
ਤੇ ਹੁਣ ਭੈਣ ਨੇ ਆਉਣਾ, ਹੁਣ ਭੈਣ ਨੂੰ ਕੀ ਕਹਿਣਾ ਈ ਦੱਸ?
ਮੰਮੀ ਮੇਰੀ ਗੱਲ ਸੁਣੋ ਹਾਂ, ਆ ਦੱਸੋ ਸ਼ੈਲੀ ਪਰਸੋਂ ਮਿਲੀ ਤੇ ਹੈਗੀ ਆ, ਤੇ ਨਾਲੇ ਉਹਨੇ ਰੋਟੀ ਪਾਣੀ ਸਬਜੀ ਸੁਬਜੀ ਸਾਰਾ ਕੁਝ ਤੇ ਬਣਾਤਾ ਵਾ।
ਤੇ ਸਹੁਰੇ ਉਹਦੇ ਕੀ ਕਹਿਣਗੇ, ਭਰਜਾਈ ਚੱਲ ਗਈ ਏ ਤੇ ਨਨਾਣ ਨੂੰ ਵੇਖ ਕੇ।
ਲੈ ਮੰਮੀ ਹੁਣ ਸ਼ੈਲੀ ਨੂੰ ਤੇ ਤੁਸੀਂ ਵੀ ਸਮਝਾ ਸਕਦੇ ਜੇ।
ਮੈਂ ਤੇ ਪੁੱਤਰ ਸਮਝਾ ਸਕਦੀ, ਮੈਂ ਹੁਣ ਦੱਸੋ ਕੀ ਤੁਸੀਂ ਤਾਂ- ਮੇਰੇ ਕੋਲ ਤੇ ਉੱਠਿਆ ਨਹੀਂ ਜਾਂਦਾ, ਮੈਂ ਤੇ ਬਿਮਾਰ ਹੈਗੀ ਆ।
ਮੰਮੀ ਮੈਨੂੰ ਇੱਕ ਇੱਕ ਗੱਲ ਮੈਂ ਹਿਸਾਬ ਲਾਇਆ ਤੁਹਾਡਾ, ਸ਼ੈਲੀ ਕੁਛ ਕਵੇ ਨਾ ਕਵੇ ਪਰ ਤੁਹਾਨੂੰ ਪਤਾ ਨਹੀਂ ਕੀ ਹੋਈ ਜਾਂਦਾ।
ਲੱਕੀ ਤੂੰ ਮੈਨੂੰ ਕੀ ਕਹਿਣਾ ਪਿਆ? ਭੈਣ ਤੇ ਕੱਲ ਹੋ ਕੇ ਗਈ ਏ, ਜੇ ਤੂੰ ਕਹੀ ਜਾਏਂਗਾ ਤੇ ਤੇਰੀ ਜਨਾਨੀ ਨੇ ਤੇ ਆਪੇ ਕਹਿਣਾ ਵਾ ਜਨਾਨੀ ਦਾ ਗੁਲਾਮ ਬਣਿਆ ਹੈ, ਜਾ ਦਫਾ ਹੋਇਆ ਜਾ ਕੇ ਆਪਣਾ ਕੰਮ ਕਰ ਜਾ ਕੇ, ਚੱਲ ਜਾ ਤੂੰ। ਵੇਖਾਂ ਜੋਰੂ ਦਾ ਗੁਲਾਮ, ਜਾ ਕੇ ਰਸੋਈ 'ਚ ਵੇਖ ਸੌਦਾ ਲਿਆਉਣ ਵਾਲਾ ਹੈ, ਜਾ ਕੇ ਲਿਆ ਕੇ ਦੇ। ਤੈਨੂੰ ਹੋਰ ਵੇਲੇ ਨੂੰ ਕੋਈ ਕੰਮ ਹੀ ਨਹੀਂ ਹੈਗਾ।
ਨਾ ਮਾਤਾ ਵੀ ਨਾ ਬੋਲੀ ਜਾਂਦੀ ਆ।
ਰਾਜਮਾ ਵੀ ਹੋ ਗਏ ਆ, ਚਾਵਲ ਵੀ ਬਣ ਗਏ।
ਮੰਮੀ, ਮੰਮੀ, ਭਾਬੀ ਸਤਿ ਸ਼੍ਰੀ ਅਕਾਲ। ਭਾਬੀ ਕੀ ਹਾਲ ਜੀ?
ਸਤਿ ਸ਼੍ਰੀ ਅਕਾਲ।
ਠੀਕ ਹੋ?
ਠੀਕ ਹੈ?
ਤਬੀਅਤ ਠੀਕ ਹੈ? ਠੰਡੇ ਠੰਡੇ ਲੱਗਣ ਦੇ ਜੋ।
ਹਾਂ, ਨਹੀਂ ਨਹੀਂ ਮੈਂ ਠੀਕ ਹਾਂ, ਤੂੰ ਸੁਣਾ, ਤੂੰ ਠੀਕ ਹੈ?
ਅੱਛਾ, ਬਸ ਠੀਕ ਆ। ਹਾਂ।
ਸਾਗਰ ਤੇਰਾ ਕੀ ਹਾਲ ਹੈ? ਚਲੋ ਮੰਮੀ ਅੰਦਰ ਬੈਠੇ, ਮੈਂ ਪਾਣੀ ਲੈ ਕੇ ਆਈ ਤੁਹਾਡੇ ਵਾਸਤੇ, ਬੈਠੋ ਤੁਸੀਂ। ਆ ਗਈ ਆ ਮਾਂ ਇਹਨੂੰ ਤੇ ਡਿੱਕਣ ਦੀ, ਹੁਣ ਵੇਖ ਚਾਅ ਚੜ ਜਾਣਾ ਮਾਂ ਨੂੰ। ਪਾਣੀ ਦਵਾਂ।
ਮੰਮੀ, ਮੰਮੀ, ਸਤਿ ਸ਼੍ਰੀ ਅਕਾਲ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ। ਠੀਕ ਹੈ, ਹਾਂ ਠੀਕ ਹੈ ਪੁੱਤਰ, ਤੇ ਤੇਰਾ ਕੀ ਹਾਲ ਹੈ?
ਠੀਕ ਠਾਕ? ਹਮ, ਬਸ ਠੀਕ ਆ।
ਸਤਿ ਸ਼੍ਰੀ ਅਕਾਲ, ਆਇਓ ਬਹਿ ਜਾਓ।
ਹਮ। ਮੰਮੀ, ਛੋਟੀ ਭਾਬੀ ਨਜ਼ਰ ਨਹੀਂ ਆਉਣ ਡਈ ਕਿਤੇ, ਕਿੱਥੇ ਗਏ ਆ?
ਉਹ ਅੰਦਰ ਹੀ ਹੋਣੀ ਹੈ।
ਤੇ ਵੱਡੇ ਭਾਬੀ ਤੇ ਰਸੋਈ 'ਚ ਗਏ ਸੀਗੇ ਤੇ ਉਹਨਾਂ ਨਾਲ ਮਤਲਬ ਕਿ ਬੜਾ ਮੂੰਹ ਫੁਲਾਇਆ ਹੋਇਆ ਸੀ, ਕੀ ਗੱਲ ਆ?
ਨਹੀਂ ਭੈਣਾ, ਉਹ ਕਹਿੰਦੀ ਮੈਂ ਪੇਕੇ ਜਾਣਾ ਵਾ, ਤਾਂ ਕਰਕੇ ਮੂੰਹ ਫੁਲਾਇਆ।
ਹਾਂ।
ਮੈਂ ਕਿਹਾ ਤੇਰੀ ਨਨਾਣ ਨੇ ਆਉਣਾ।
ਹਲੋ ਸਾਗਰ, ਪਾਣੀ।
ਭਾਬੀ, ਛੋਟੀ ਭਾਬੀ ਕਿੱਥੇ ਹੈ?
ਛੋਟੀ ਪ੍ਰੀਤ ਆ ਆਉਂਦੀ ਆ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਆ? ਠੀਕ ਠਾਕ।
ਠੀਕ ਹੈ ਜੀ।
ਹੋਰ ਭਾਬੀ ਜੀ, ਕੰਮ ਨਹੀਂ ਆਇਆ ਅੱਜ? ਕੰਮ ਨਹੀਂ ਕਰਨ ਦੇ?
ਆਇਆ ਦੀਦੀ, ਤੁਸੀਂ ਆਏ ਨਾ ਤਾਂ ਕਰਕੇ ਨਹੀਂ ਕਰਨ ਦੀ ਮੈਂ।
ਕੰਮ ਘਟਿਆ ਕਿ ਅੱਗੇ ਨਾਲੋਂ ਵਧਿਆ ਵਾ?
ਨਹੀਂ, ਕੰਮ ਤੇ ਜ਼ੋਰ ਨਾਲ ਆ, ਉਹ ਮਾਲ ਮੰਗਣ ਦੇ ਸੀ, ਫਿਰ ਤੁਸੀਂ ਆ ਗਏ ਤਾਂ ਕਰਕੇ।
ਠੀਕ। ਠੀਕ।
ਲਿਆਓ ਸਰ। ਹੈਲੋ ਮੰਮੀ, ਮੇਰੀ ਗੱਲ ਸੁਣੋ, ਮੈਂ ਨਹੀਂ ਆਣਾ ਹੈਗਾ। ਉਹ ਨਨਾਣ ਆਈ ਆ ਮੇਰੀ। ਮੈਨੂੰ ਪਤਾ ਮੰਮੀ ਤੁਹਾਡੀ ਤਬੀਅਤ ਨਹੀਂ ਠੀਕ ਹੈਗੀ। ਮੈਂ ਤੇ ਆਉਣਾ ਸੀ ਪਤਾ ਲੈਣ, ਮੈਨੂੰ ਫਿਕਰ ਹੈਗਾ ਤੇ ਮੈਂ ਤਾਂ ਹੀ ਆਣਾ ਸੀ ਨਾ। ਹੁਣ ਮੰਮੀ ਕਹਿੰਦੇ ਵੀ ਨਹੀਂ ਜਾਣਾ, ਉਹਨੇ ਆਣਾ ਵਾ। ਤੁਹਾਨੂੰ ਪਤਾ ਨਾ ਜਦੋਂ ਉਹ ਆ ਜੇ ਨਾ ਤੇ ਮੰਮੀ ਸਾਨੂੰ ਹਿੱਲਣ ਨਹੀਂ ਦਿੰਦੇ। ਮੈਂ ਸਗੋਂ ਕਿਹਾ ਸੀ, ਮੈਂ ਕਿਹਾ ਮੰਮੀ ਮੈਂ ਜਾਨੀ ਆ ਤੇ ਮੈਂ ਆ ਜਾਵਾਂਗੀ ਸ਼ਾਮ ਤੱਕ, ਪਰ ਨਹੀਂ, ਤੂੰ ਰੋਟੀ ਤਿਆਰ ਕਰ। ਹੁਣ ਮੈਂ ਰੋਟੀ ਤਿਆਰ ਕੀਤੀ ਆ। ਕੋਈ ਨਹੀਂ ਮੰਮੀ, ਹਾਂ ਮੈਂ ਆਵਾਂਗੀ, ਜੇ ਸ਼ਾਮ ਨੂੰ ਜਲਦੀ ਨਾ ਜਲਦੀ ਤੇ ਮੈਂ ਸ਼ਾਮ ਨੂੰ ਹੀ ਆ ਜਾਵਾਂਗੀ। ਚੰਗਾ। ਕੀ ਆ ਨਾ ਜੇ ਜਾਣ ਦਿੰਦੇ, ਧੀ ਕਰਕੇ ਮੈਨੂੰ ਰੋਕ ਕੇ ਰੱਖਿਆ ਵਾ। ਮੰਮੀ ਵੀ ਉਡੀਕਣ ਦੇ ਮੈਨੂੰ, ਮਹੀਨਾ ਤੇ ਅੱਗੇ ਹੋ ਗਿਆ ਮੈਨੂੰ ਗਈ ਨੂੰ। ਚਾਹ ਬਣਾਵਾਂ।
ਹੈਲੋ ਭਾਜੀ।
ਹੈਲੋ, ਮਾਲ ਤਿਆਰ ਹੋ ਗਿਆ?
ਨਹੀਂ ਭਾਜੀ, ਮਾਲ ਨਹੀਂ ਤਿਆਰ ਹੋਇਆ।
ਮੈਂ ਮੁੰਡਾ ਭੇਜਣਾ ਸੀ।
ਮਾਲ ਹਲੇ ਬਣਿਆ ਨਹੀਂ, ਸ਼ਾਮੀ ਲੈ ਜਿਓ।
ਮੈਨੂੰ ਜ਼ਰੂਰੀ ਚਾਹੀਦਾ, ਬਹੁਤ ਜ਼ਰੂਰੀ ਚਾਹੀਦਾ, ਮੈਨੂੰ ਫੋਨ ਆਉਂਦੇ ਨੇ।
ਅੱਜ ਸਾਡੇ ਘਰ ਗੈਸਟ ਆ ਗਏ ਹੋਏ ਆ, ਤਾਂ ਨਹੀਂ ਬਣਿਆ ਮਾਲ।
ਆਹ ਤੋਂ ਤੁਸੀਂ ਗੈਸਟ ਭੁਗਤਾਓ ਤੇ ਮੇਰੇ ਕੋਲ ਉਮੀਦ ਨਾ ਰੱਖਿਓ ਮਾਲ ਦੀ।
ਨਹੀਂ ਭਾਜੀ, ਰੁ- ਭਾਜੀ ਕਿਹਾ ਵੀ ਸੀ ਮੰਮੀ ਨੂੰ ਨਾ ਕਰਿਓ ਤੇ ਮਾਲ ਬਣਾ ਦਿਓ ਮੈਨੂੰ, ਤੇ ਮੰਮੀ ਕਹਿੰਦੇ ਪਹਿਲਾਂ ਕੰਮ ਕਰੋ, ਕੰਮ ਕਰੋ, ਬਸ ਕੰਮ ਹੀ ਬਸ। ਕਿੰਨੀ ਵੀ ਕਿਹਾ ਵਾ ਹੈਗਾ, ਨਨਾਣ ਪਹਿਲਾਂ ਜ਼ਰੂਰੀ ਆ, ਕੰਮ ਨਹੀਂ ਜ਼ਰੂਰੀ। ਕਿਹਾ ਕਮੇਟੀਆਂ ਕਿਵੇਂ ਤਾਰਾਂਗੀ ਮੈਂ, ਕਮੇਟੀਆਂ ਵੀ ਤਾਰਨੀਆਂ ਹੈਗੀਆਂ। ਹੁਣ ਕਿਵੇਂ ਮਾਲ ਹੀ ਬੰਦ ਕਰ ਛੱਡਿਆ ਮੇਰਾ ਤੇ ਉਹਨੇ। ਹੁਣ ਕਿਵੇਂ ਕਰਾਂਗੀ ਕੰਮ, ਕਮੇਟੀ ਕਿਵੇਂ ਭੁਗਤਾਵਾਂਗੀ? ਕਮੇਟੀ ਨਹੀਂ ਭੁਗਤਾਈ ਜਾਣੀ ਮੇਰੇ ਕੋਲ ਤੇ।
ਇਹ ਮੰਮੀ ਨੇ ਕੀ ਕੀਤਾ? ਵੱਡੀ ਭਾਬੀ ਨੇ ਜਾਣਾ ਸੀ ਆਪਣੇ ਮੰਮਾ ਦਾ ਪਤਾ ਲੈਣ, ਠੀਕ ਨਹੀਂ ਸੀ ਤੇ ਮੇਰੇ ਕਰਕੇ ਉਹਨਾਂ ਨੇ ਜਾਣ ਨਹੀਂ ਦਿੱਤਾ ਤੇ ਵੱਡੀ ਭਾਬੀ ਦਾ ਵੀ ਮਾਲ ਬੰਦ ਹੋ ਗਿਆ ਵਾ। ਮੈਨੂੰ ਲੱਗਦਾ ਮੰਮੀ ਨਾਲ ਗੱਲ ਕਰਨੀ ਪੈਣੀ ਅੱਜ। ਮੰਮੀ, ਇਹ ਕੀ ਕੀਤਾ ਤੁਸੀਂ?
ਮੈਂ ਕੀ ਕੀਤਾ? ਮੈਂ ਕੁਛ ਨਹੀਂ ਕੀਤਾ।
ਵੱਡੀ ਭਾਬੀ ਨੇ ਪੇਕੇ ਜਾਣਾ ਸੀ, ਉਹਨਾਂ ਦੇ ਮੰਮਾ ਨਹੀਂ ਠੀਕ ਹੈਗੇ ਤੇ ਤੁਸੀਂ ਉਹਨਾਂ ਨੂੰ ਜਾਣ ਨਹੀਂ ਦਿੱਤਾ ਮੇਰੇ ਕਰਕੇ ਕਿ ਮੇਰੀ ਕੁੜੀ ਨੇ ਆਣਾ ਵਾ, ਤੇ ਉਹ ਵੀ ਤੇ ਕਿਸੇ ਦੀਆਂ ਧੀਆਂ। ਪਤਾ ਹੈ ਛੋਟੀ ਭਾਬੀ ਦਾ ਮਾਲ ਬੰਦ ਹੋ ਗਿਆ ਮੇਰੇ ਆਣ ਕਰਕੇ। ਤੁਸੀਂ ਮੈਨੂੰ ਸੱਦਦੇ, ਮੈਂ ਪਰਸੋਂ ਤੇ ਹੱਲੇ ਹੋ ਕੇ ਗਈ ਆ ਤੇ ਉਹਨਾਂ ਨੇ ਵਿਚਾਰਿਆਂ ਨੇ ਕਮੇਟੀਆਂ ਕਿੱਥੋਂ ਤਾਰਨੀਆਂ?
ਮੈਂ ਕੀ ਕਰਾਂ ਕਮੇਟੀਆਂ ਨੂੰ? ਉਹ ਆਪਣੇ ਸੂਟ ਸਾਟ ਸਵਾਉਂਦੀ ਏ, ਮੈਨੂੰ ਕੀ ਦਿੰਦੀ? ਮੈਨੂੰ ਤੇ ਇੱਕ ਦਸ ਰੁਪਈਏ ਦਾ ਖਰਚਾ ਨਹੀਂ ਦਿੰਦੀ।
ਤੁਸੀਂ ਮੇਰੇ ਇੱਕ ਦਿਨ ਪੇਕਿਆਂ ਦੇ ਦਰਵਾਜ਼ੇ ਬੰਦ ਕਰਾਓਗੇ ਜਿਸ ਤਰ੍ਹਾਂ ਤੁਸੀਂ ਕਰਨ ਡੇ। ਉਹਨਾਂ ਨੂੰ ਧੀਆਂ ਸਮਝੋ, ਮੈਨੂੰ ਵੀ ਕੋਈ ਧੀਆਂ ਸਮਝਣ ਨਹੀਂ ਡਿਆ ਵਾ।
ਮੈਨੂੰ ਮੱਤ ਨਾ ਦੇ, ਮੈਨੂੰ ਸਾਰੀ ਸਮਝ ਹੈਗੀ ਏ, ਮੈਂ ਕੀ ਕਰਨਾ ਕੀ ਨਹੀਂ ਕਰਨਾ।
ਮੰਮੀ, ਜਦੋਂ ਅਸੀਂ ਤੇ ਨੂੰਹਾਂ ਵਿਆਹ ਕੇ ਲਿਆਉਂਦੇ ਆ, ਧੀਆਂ ਬਣਾ ਕੇ ਰੱਖਦੇ ਨਾ ਆਪਣੀਆਂ, ਤੇ ਉਹਨਾਂ ਨੂੰ ਧੀਆਂ ਕਿਉਂ ਨਹੀਂ ਸਮਝਦੇ ਫਿਰ ਆਪਾਂ?
ਸ਼ੈਲੀ ਬਿਲਕੁਲ ਸਹੀ ਕਹਿਣੀ ਆ। ਜਦੋਂ ਅਸੀਂ ਵਿਆਹ ਕੇ ਲਿਆਉਂਦੇ ਆ ਨਾ, ਤੇ ਇਹੋ ਹੀ ਕਹਿੰਦੇ ਹੁੰਦੇ ਆ, ਧੀਆਂ ਵਿਆਹ ਕੇ ਲਿਆਂਦੀਆਂ, ਪਰ ਰੱਖਣਾ ਤੇ ਉਹਨਾਂ ਨੂੰ ਆਪਾਂ ਨੂੰਹਾਂ ਵਾਂਗੂ ਆ। ਮੰਮੀ, ਅੱਜ ਤੁਹਾਡੇ ਕਰਕੇ ਮੈਂ ਆਪਣੀ ਮੰਮੀ ਦਾ ਨਹੀਂ ਪਤਾ ਲੈਣ ਗਈ। ਜੇ ਤੁਸੀਂ ਮੈਨੂੰ ਭੇਜ ਦਿੰਦੇ ਤੇ ਮੇਰੀ ਮਾਂ ਇੰਨਾ ਰੋਂਦੀ ਨਾ। ਤੁਹਾਨੂੰ ਪਤਾ ਉਹਨਾਂ ਦੀ ਤਬੀਅਤ ਕਿੰਨੀ ਖਰਾਬ ਆ, ਤੇ ਤੁਹਾਡੇ ਕਰਕੇ ਹੀ ਪ੍ਰੀਤ ਦਾ ਮਾਲ ਅੱਜ ਬੰਦ ਹੋਇਆ। ਇਹਨੇ ਕਿੱਥੋਂ ਕਮੇਟੀਆਂ ਤਾਰਨੀਆਂ, ਕਿੱਥੋਂ ਆਪਣੀ ਕੁੜੀ ਦਾ ਖਰਚਾ ਚੁੱਕਣਾ ਵਾ? ਤੁਹਾਨੂੰ ਪਤਾ ਵਾ ਭਾਜੀ ਦਾ ਤੇ ਕੰਮ ਹੀ ਉਹਨਾਂ ਕਿਹਾ, ਪਰ ਨਹੀਂ, ਤੁਸੀਂ ਫਰਕ ਰੱਖਦੇ ਹੋ ਨੂੰਹ ਤੇ ਧੀ ਵਿੱਚ। ਪਰ ਸ਼ੈਲੀ ਨੇ ਜੋ ਤੁਹਾਨੂੰ ਕਿਹਾ, ਸ਼ਾਇਦ ਤੁਹਾਡੀਆਂ ਅੱਖਾਂ ਖੁੱਲ ਗਈਆਂ ਹੋਣਗੀਆਂ।
ਭਾਬੀ, ਤੁਸੀਂ ਬਿਲਕੁਲ ਸਹੀ ਕਿਹਾ। ਜੇ ਮੈਂ ਅੱਜ ਤੁਹਾਡਾ ਦੁੱਖ ਨਹੀਂ ਸਮਝੂੰਗੀ, ਜੇ ਮੈਂ ਕੱਲ੍ਹ ਨੂੰ ਦੁਖੀ ਹੋ ਕੇ ਆਉਂਗੀ ਤੇ ਤੁਸੀਂ ਮੇਰਾ ਦੁੱਖ ਕਿੱਥੋਂ ਸਮਝੋਗੇ? ਮੈਂ ਮੰਮੀ ਦੀਆਂ ਅੱਖਾਂ ਖੋਲ ਦਿੱਤੀਆਂ, ਸ਼ਾਇਦ ਉਹਨਾਂ ਨੂੰ ਸਮਝ ਆ ਗਈ ਹੋਵੇ।
ਸੀਮਾ, ਪ੍ਰੀਤ, ਮੇਰੇ ਕੋਲ ਗਲਤੀ ਬਹੁਤ ਵੱਡੀ ਹੋ ਗਈ ਹੈ, ਮੇਰੀ ਧੀ ਨੇ ਅੱਖਾਂ ਮੇਰੀਆਂ ਖੋਲ ਦਿੱਤੀਆਂ।
ਸਹੀ ਗੱਲ ਹੈ ਮੰਮੀ। ਜਦੋਂ ਤੇ ਆਪਾਂ ਕਹਿੰਦੇ ਆ ਵੀ ਆਪਾਂ ਨੂੰਹਾਂ ਵਿਆਹ ਕੇ ਲੈ ਕੇ ਚੱਲੇ ਆ, ਨੂੰਹਾਂ ਨਹੀਂ, ਉਹਦਾ ਆਪਾਂ ਧੀਆਂ ਕਹਿੰਦੇ ਆ ਵੀ ਧੀਆਂ ਵਿਆਹ ਕੇ ਲੈ ਕੇ ਚੱਲੇ ਆ, ਤੇ ਘਰ ਆਉਂਦਿਆਂ ਨੂੰਹਾਂ ਬਣਾ ਲੈਂਦੇ ਆ, ਤੇ ਘਰ ਆਉਂਦਿਆਂ ਹੀ ਫਰਕ ਸਮਝ ਲੈਂਦੇ। ਜੇ ਅੱਜ ਸ਼ੈਲੀ ਤੁਹਾਡੀਆਂ ਅੱਖਾਂ ਨਾ ਨਾ ਖੋਲਦੇ ਤੇ ਤੁਸੀਂ ਸਦਾ ਲਈ ਸਾਨੂੰ ਨੂੰਹਾਂ ਹੀ ਸਮਝਣਾ ਸੀ, ਧੀਆਂ ਨਹੀਂ ਸਮਝਣਾ। ਮੰਮੀ, ਜੇ ਤੁਸੀਂ ਸਾਨੂੰ ਧੀ ਬਣਾ ਕੇ ਰੱਖੋਗੇ ਨਾ, ਤੇ ਅਸੀਂ ਵੀ ਤੁਹਾਨੂੰ ਮਾਂ ਹੀ ਬਣਾ ਕੇ ਰੱਖਾਂਗੇ, ਐਂ ਵੀ ਕੋਈ ਫਰਕ ਨਹੀਂ ਸਮਝਾਂਗੇ। ਮੰਮੀ, ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿਣਾ ਚਾਹੁੰਦੀ ਹਾਂ। ਜਿਵੇਂ ਤੁਹਾਨੂੰ ਆਪਣੀ ਧੀ ਦੀ ਉਡੀਕ ਹੁੰਦੀ ਹੈ ਨਾ ਵੀ ਮੇਰੀ ਧੀ ਮੇਰੇ ਕੋ ਆਵੇ, ਮੈਨੂੰ ਮਿਲ ਕੇ ਜਾਵੇ, ਇਸੇ ਤਰ੍ਹਾਂ ਸਾਡੀ ਮਾਂ ਨੂੰ ਵੀ ਉਡੀਕ ਹੁੰਦੀ ਆ ਵੀ ਮੇਰੀ ਧੀ ਮੇਰੇ ਕੋ ਆਏ। ਮੈਂ ਤਾਂ ਉਹਨਾਂ ਦਾ ਪਤਾ ਲੈਣ ਹੀ ਚੱਲੀ ਸਾਂ।
ਬਸ ਕਰ ਧੀਏ, ਬਸ ਕਰ ਧੀਏ, ਮੇਰੇ ਕੋਲ ਬਹੁਤ ਵੱਡੀ ਗਲਤੀ ਹੋ ਗਈ ਹੈ। ਅਸਲੀ ਤੇ ਧੀਆਂ ਤੁਸੀਂ ਮੇਰੀਆਂ ਵੋ।
ਚਲੋ ਮੰਮੀ, ਜੇ ਤੁਸੀਂ ਇੰਨੀ ਗੱਲ ਕਹਿ ਹੀ ਦਿੱਤੀ, ਅਸਲੀ ਧੀਆਂ ਆਪਾਂ ਵਾਂ, ਤੇ ਹੋਰ ਸਾਨੂੰ ਕੀ ਚਾਹੀਦਾ? ਕਿਉਂ ਪ੍ਰੀਤ?
ਹਾਂਜੀ ਦੀਦੀ, ਸਹੀ ਗੱਲ ਤੁਸੀਂ ਕਹੀ ਜੀ।
ਅੱਛਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਾਨੂੰ ਸਤਿ ਸ੍ਰੀ ਅਕਾਲ।
ਹਾਂਜੀ ਜੀ, ਤੁਹਾਡੇ ਦੇ ਸਾਹਮਣੇ ਆਪਾਂ ਛੋਟੀ ਜਿਹੀ ਸਟੋਰੀ ਪੇਸ਼ ਕੀਤੀ ਆ, ਨੂੰਹ ਧੀ ਵਿੱਚ ਫਰਕ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਏਗੀ। ਤੇ ਸਾਡੇ ਨਾਲ ਨਵੇਂ ਮੈਂਬਰ ਜੁੜੇ ਨੇ ਤੇ ਇਹਨਾਂ ਦੀ ਐਕਟਿੰਗ ਵੀ ਤੁਹਾਨੂੰ ਪਸੰਦ ਆਈ ਹੋਏਗੀ। ਗਲਤੀਆਂ ਤੇ ਬੜੀਆਂ ਵਾ, ਕੋਈ ਗੱਲ ਨਹੀਂ, ਅੱਗੋਂ ਅੱਗੋਂ ਆਪਾਂ ਸੁਧਾਰ ਕਰਾਂਗੇ। ਤੇ ਕਮੈਂਟਾਂ ਵਿੱਚ ਦੱਸਿਓ ਕਿੱਥੇ ਕਿਹਦੀ ਗਲਤੀ ਆ। ਹੋਰ ਆਏ ਬੜੇ ਦਿਨਾਂ ਬਾਅਦ ਆ ਵੀਡੀਓ ਵਿੱਚ, ਥੋੜਾ ਜਿਹਾ ਬਿਜ਼ੀ ਸਾਂ ਤੇ ਇਸ ਕਰਕੇ ਹੁਣ ਆਪਾਂ ਇਹੋ ਹੀ ਕੋਸ਼ਿਸ਼ ਕਰਾਂਗੇ ਤੁਹਾਨੂੰ ਡੇਲੀ ਤੇ ਨਹੀਂ, ਚਲੋ ਦੋ ਦਿਨ ਬਾਅਦ ਇੱਕ ਵੀਡੀਓ ਵਿਖਾਈ ਜਾਏ, ਜ਼ਰੂਰ ਪੇਸ਼ ਕਰਾਂਗੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ।